ਹੈਲੋ ਗਾਇਜ਼, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਕੁਝ ਖਾਸ ਚੀਜ਼ ਜਿਹੜੀ ਬਹੁਤ ਪੁਰਾਣੀ ਆ। ਤੇ ਅੱਜ ਮੈਂ ਤੁਹਾਨੂੰ ਦੋ ਚੀਜ਼ਾਂ ਵਿਖਾਉਂਗੀ ਜਿਹੜੀਆਂ ਉਹ ਪੁਰਾਣੀਆਂ ਚੀਜ਼ਾਂ, ਕਿਉਂਕਿ ਹੁਣ ਦੇ ਟਾਈਮ 'ਚ ਬਿਲਕੁਲ ਬੰਦ ਹੋ ਚੁੱਕੀਆਂ ਸੀ। ਤੇ ਜੇ ਆਹੀ ਹਿਸਾਬ ਰਿਹਾ, ਮੈਨੂੰ ਲੱਗਦਾ ਵੀ ਸਤਯੁਗ ਬਹੁਤਾ ਦੂਰ ਨਹੀਂਗਾ। ਉਹ ਕਿਹੜੀ ਚੀਜ਼ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਦਰਸ਼ਕੋ ਸਾਡੀ ਵੀਡੀਓ ਨੂੰ, ਤੇ ਆਪਾਂ ਵੀ ਆਉਂਦੇ ਰਵਾਂਗੇ ਜੀ ਵਧੀਆ ਵਧੀਆ ਬਲੌਗਸ ਲੈ ਕੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸੂੰਗੀ ਕਿ ਮੇਰੇ ਜਿਹੜੀ ਅੱਖਾਂ ਦੀ ਲਾਲੀ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਆ ਤੇ ਗਰਮੀ ਦੀ ਵਜ੍ਹਾ ਦੇ ਨਾਲ ਮੇਰੀਆਂ ਅੱਖਾਂ ਜਿਹੜੀਆਂ ਬਹੁਤ ਰੈੱਡ ਹੋ ਜਾਂਦੀਆਂ। ਤੇ ਮੈਂ ਤੁਹਾਨੂੰ ਨੇੜਿਓਂ ਦਿਖਾ ਦਿੰਨੀ ਆ ਵੀ ਕਿੰਨੀਆਂ ਜ਼ਿਆਦਾ ਵੀ ਮੇਰੇ ਅੱਖ ਦੇ ਵਿੱਚ ਲਾਲੀ ਆ। ਇੱਧਰ ਦੇਖੋ ਜੀ, ਅੱਖ ਦੇ ਵਿੱਚ ਕਿੰਨੀ ਕਿੰਨੀ ਲਾਲੀ ਆ ਤੇ ਕਿਸ ਤਰੀਕੇ ਦੇ ਨਾਲ ਤੇੜਾਂ ਹੀ ਤੇੜਾਂ ਹੋਈਆਂ ਪਈਆਂ, ਦੇਖ ਸਕਦੇ ਤੁਸੀਂ। ਆਹ ਚੀਜ਼ ਨਾ ਮੇਰੀ ਆਹ ਚੀਜ਼ ਇੱਥੋਂ ਬਹੁਤ ਜ਼ਿਆਦਾ ਦਰਦ ਕਰ ਰਹੀ ਆ, ਆ ਸਿਰ ਨੂੰ ਦਰਦ ਪਹੁੰਚ ਰਿਹਾ ਬਹੁਤ ਹੀ, ਕਿਉਂਕਿ ਮੈਨੂੰ ਕਈ ਦਿਨ ਹੋ ਗਏ ਸੀਗੇ। ਇੱਕ ਦਵਾਈ ਸੀਗੀ ਪਾਇਰਮੋਨ ਉਸ ਦਾ ਨਾਮ ਸੀਗਾ, ਤੇ ਉਸ ਦੀ ਕੰਪਨੀ ਵੀ ਬੰਦ ਹੋ ਚੁੱਕੀ ਆ ਤੇ ਹੁਣ ਉਹ ਕਿਤੋਂ ਵੀ ਨਹੀਂ ਮਿਲਦੀ, ਨਾ ਬਲੈਕ 'ਚ ਮਿਲਦੀ ਹੈ ਤੇ ਨਾ ਉਹ ਸਿੱਧੀ ਵੀ ਮੈਡੀਕਲ ਤੋਂ ਮਿਲਦੀ ਹੈ, ਕਿਉਂਕਿ ਉਸ ਦੀ ਜਿਹੜੀ ਕੰਪਨੀ ਹੈ ਉਹ 'ਤੇ ਬੈਨ ਲਾ ਦਿੱਤਾ ਗਿਆ। ਤੇ ਪਹਿਲਾਂ ਕੀ ਸੀਗਾ ਦਰਸ਼ਕੋ, ਪਹਿਲਾਂ ਕੋਈ ਦਵਾਈਆਂ ਹੈ ਨਹੀਂ ਸੀਗੀਆਂ, ਸਿੰਪਲ ਜਿਹੀਆਂ ਦਵਾਈਆਂ ਆਉਂਦੀਆਂ ਹੁੰਦੀਆਂ ਸੀ, ਤੁਹਾਨੂੰ ਪਤਾ ਹੈ ਹਨਾ। ਤੇ ਚਾਹੇ ਉਹ ਕੈਪਸੂਲ ਜਾਂਦੇ ਹੁੰਦੇ ਸੀ ਐਡੇ ਐਡੇ ਲੰਮੇ ਜਿਹੇ, ਉਹ ਰਾਤ ਨੂੰ ਆਪਾਂ ਪੈਣ ਲੱਗਿਆ ਅੱਖ ਦੇ ਵਿੱਚ ਪਾ ਲੈਂਦੇ ਸੀ। ਅੱਜ ਕੱਲ੍ਹ ਮਿਲਦੇ ਹੋਣੇ ਆ, ਬਹੁਤ ਘੱਟ ਮਾਤਰਾ ਦੇ ਵਿੱਚ ਲੋਕ ਵਰਤਦੇ। ਅੱਜ ਕੱਲ੍ਹ ਬੰਦਾ ਕਹਿੰਦਾ ਕੀ ਆ ਕਿ ਸਾਨੂੰ ਫਟਾਫਟ ਹੀ ਰਿਜ਼ਲਟ ਮਿਲ ਜੇ। ਜਿਹੜੀਆਂ ਦੇਸੀ ਤੇ ਨੈਚੁਰਲ ਚੀਜ਼ਾਂ ਸੀਗੀਆਂ ਉਹ ਤਾਂ ਫਿਰ ਆਪਣਾ ਅਸਰ ਹੌਲੀ ਹੌਲੀ ਵਿਖਾਉਂਦੀਆਂ, ਕਿਉਂਕਿ ਹੁਣ ਰੁੱਤ ਇਹੋ ਜਿਹੀ ਆ ਗਈ, ਬੇਰ ਖਾਣਗੇ ਲੋਕ ਵੀ, ਜਿਵੇਂ ਕਈ ਹੁੰਦੇ ਆ ਵੀ ਕੋਲੇ ਆਪਣੇ ਜ਼ਿਆਦਾ ਬੇਰੀਆਂ ਬੂਰੀਆਂ ਹੈਗੀਆਂ ਤੇ ਛੋਲੀਆ ਹੋ ਗਿਆ, ਜ਼ਿਆਦਾ ਹਰਾ ਛੋਲੀਆ ਖਾਏ ਤੋਂ ਵੀ ਆਪਣੀਆਂ ਅੱਖਾਂ ਆ ਜਾਂਦੀਆਂ ਹੈਗੀਆਂ। ਤੇ ਹੁਣ ਰੁੱਤ ਦੇ ਹਿਸਾਬ ਨਾਲ ਵੀ ਇੱਕ ਵਾਰੀ ਆਪਣੀਆਂ ਸਭ ਦੀਆਂ ਹੀ ਅੱਖਾਂ ਹਨਾ ਵੀ ਆ ਜਾਂਦੀਆਂ। ਤੇ ਇਸ ਕਰਕੇ ਮੈਂ ਉਹ ਚੀਜ਼ ਤੁਹਾਨੂੰ ਅੱਜ ਦਿਖਾਉਣੀ ਆ ਵੀ ਉਹ ਕਿਹੜੀ ਦਵਾਈ ਆ। ਦਰਸ਼ਕੋ, ਤੁਹਾਨੂੰ ਸ਼ਾਇਦ ਪਤਾ ਹੋਵੇ। ਆਹ ਸੀਸੀ ਲੈ ਕੇ ਆਂਦੀ ਹੈ ਜੀ ਮੇਰੇ ਅੱਖਾਂ 'ਚ ਪਾਉਣ ਵਾਸਤੇ। ਅੱਜ ਆਹ ਸੀਸੀ ਮੰਗਵਾਈ ਹੈ ਮੈਂ। ਪਹਿਲਾਂ ਮੈਂ ਪਾਇਰਮੋਨ ਮੰਗਵਾਈ ਸੀ, ਉਹ ਮਿਲੀ ਨਹੀਂ ਗੀ, ਤੇ ਫਿਰ ਉਹ ਕਹਿੰਦੇ ਵੀ ਪਾਇਰਮੋਨ ਦੀ ਵੀ ਆ ਮਾਂ ਹੈ, ਕਿਉਂਕਿ ਬਹੁਤ ਵਧੀਆ ਇਸ ਦਾ ਰਿਜ਼ਲਟ ਹੈ। ਤੇ ਮੈਂ ਨਾ ਦਰਸ਼ਕੋ ਬਹੁਤ ਸਾਰੀ ਦਵਾਈ ਲੈ ਲਈ ਸੀਗੀ, ਬਹੁਤ ਦੂਰੋਂ ਦੂਰੋਂ ਅਸੀਂ ਇਲਾਜ ਕਰਾ ਲਿਆ ਸੀ, ਮੇਰੀਆਂ ਅੱਖਾਂ ਦਾ ਇਲਾਜ ਨਹੀਂ ਹੁੰਦਾ, ਕਿਉਂਕਿ ਗਰਮੀ ਗਰਮੀ ਆਈ ਰਹਿੰਦੀਆਂ ਫਿਰ ਮੇਰੀਆਂ ਅੱਖਾਂ। ਤੇ ਫਿਰ ਇੱਕ ਦਿਨ ਇਹਨਾਂ ਦੇ ਨਾ ਅੱਖਾਂ ਦੇ ਵਿੱਚ ਵੈਲਡਿੰਗ ਪੈ ਗਿਆ ਤੇ ਇਹ ਗਏ ਡਾਕਟਰ ਕੋਲੇ। ਉਹਨਾਂ ਨੇ ਫਿਰ ਉਹ ਐਡੀ ਕੁ ਸੀਸੀ ਸੀਗੀ ਪਾਇਰਮੋਨ ਦੀ ਛੋਟੀ ਜੀ, ਓਨਲੀ ਸੱਤ ਰੁਪਈਆਂ ਦੀ।
ਸੱਤ ਰੁਪਈਆਂ ਦੀ। ਉਹ ਸੱਤ ਰੁਪਈਆਂ ਦੀ ਸੀਸੀ ਨੇ ਐਸਾ ਰਿਜ਼ਲਟ ਦਿੱਤਾ, ਇਹਨਾਂ ਨੇ ਪਾਈ, ਇਹਦੀ ਅੱਖ ਪੰਦਰਾਂ ਤੋਂ ਵੀਹ ਮਿੰਟਾਂ ਬਾਅਦ ਚਿੱਟੀ ਦੁੱਧ ਵਰਗੀ ਹੋ ਗਈ। ਜੇ ਤੁਸੀਂ ਵੀ ਪਰਤਿਆਉਣਾ ਚਾਹੁੰਦੇ ਹੋ ਵੀ ਉਹ ਦਵਾਈ ਆਪਾਂ ਨੂੰ ਅਸਲ 'ਚ ਮਿਲ ਜੇ, ਤਾਂ ਤੁਸੀਂ ਵੀ ਕਿਤੋਂ ਵੀ ਲਿਆ ਕੇ, ਅਗਰ ਤੁਹਾਨੂੰ ਮਿਲਦੀ ਆ, ਲਿਆ ਕੇ ਤੁਸੀਂ ਵਰਤ ਕੇ ਫੇਰ ਦੇਖਿਓ, ਫਿਰ ਕਮੈਂਟ ਕਰਕੇ ਦੱਸਿਓ ਵੀ ਅਸੀਂ ਸਹੀ ਕਿਹਾ ਜਾਂ ਝੂਠ ਕਿਹਾ, ਹਨਾ। ਉਸਨੇ ਰਾਤੋਂ ਰਾਤ ਇਹਦੀਆਂ ਅੱਖਾਂ ਸੋਹਣੀਆਂ ਸਾਫ਼ ਕਰਤੀਆਂ। ਇਹ ਤਾਂ ਦਿਨ ਨੂੰ ਕੰਮ ਤੇ ਚਲੇ ਗਏ ਤੇ ਮੈਂ ਫਿਰ ਜਿਹੜੀ ਮੇਰੇ ਕੋਲੇ ਦਵਾਈ ਸੀ, ਅਸੀਂ ਸ਼ਹਿਰਾਂ ਚੋਂ ਮਹਿੰਗੀ ਮਹਿੰਗੀ ਦਵਾਈ ਲੈ ਕੇ ਆਏ ਸੀ ਅੱਡ ਅੱਡ ਸ਼ਹਿਰਾਂ ਤੋਂ ਵੀ, ਇਸ ਤੋਂ ਨਹੀਂ ਐਤਕੀ ਆਰਾਮ ਆਇਆ ਤਾਂ ਫਿਰ ਦੂਜੇ ਕੋਲੇ, ਦੂਜੇ ਤੋਂ ਨਹੀਂ ਤੀਜੇ ਕੋਲੇ, ਇਸ ਤਰੀਕੇ ਅਸੀਂ ਦਵਾਈਆਂ ਲਿਆਉਂਦੇ ਰਹੇ ਤੇ ਮੈਨੂੰ ਫਰਕ ਨਹੀਂ ਪਿਆ। ਮੈਂ ਕਿਹਾ ਚਲੋ ਅੱਜ ਇਹ ਦਵਾਈ ਹੈ ਜਿਹੜੀ ਮੈਂ ਵੀ ਟਰਾਈ ਕਰਕੇ ਦੇਖ ਲਾਂ, ਹਨਾ, ਵੀ ਜੇ ਹੋ ਸਕਦਾ ਵੀ ਮੈਨੂੰ ਵੀ ਫਾਇਦਾ ਆ ਜੇ ਇਹਦੇ ਨਾਲ। ਉਹ ਭਾਈ ਮੈਂ ਇੱਕ ਬੂੰਦ ਪਾ ਲਈ, ਇੱਕ ਬੂੰਦ ਪਾ ਲਈ, ਇੱਕ ਬੂੰਦ ਨਾ ਆਨੇ ਤੇ ਫਿਰ ਗਈ ਮੇਰੇ, ਕਿਉਂਕਿ ਚਿੱਟੀ ਜਿਵੇਂ ਆਪਣਾ ਦੁੱਧ ਨਹੀਂ ਹੁੰਦਾ ਅੱਕ ਦਾ, ਅੱਕ ਦੇ ਦੁੱਧ ਵਰਗੀ ਸੀ, ਜਮਾਂ ਚੀੜੀ ਚੀੜੀ ਸੀਗੀ ਤੇ ਮੇਰੇ ਆਨੇ ਤੇ ਫਿਰ ਗਈ ਤੇ ਕੁਛ ਲਈ ਨਾ ਐਵੇਂ ਧੁੰਦਲਾ ਧੁੰਦਲੇ ਹੋ ਗਿਆ ਵੀ ਮੇਰੇ ਕੁਛ ਦਿਸੇ ਨਾ, ਮੈਂ ਇਸ ਤਰੀਕੇ ਕਰਦੀ ਰਹੀ। ਫੇਰ ਦਰਸ਼ਕੋ ਉਸ ਦਵਾਈ ਨੇ ਜਦੋਂ ਮੇਰੀ ਅੱਖ ਸਾਫ਼ ਕੀਤੀ ਨਾ, ਅੱਧੇ ਘੰਟੇ ਬਾਅਦ ਚਿੱਟੀ ਦੁੱਧ ਵਰਗੀ ਜਿਹੋ ਜਿਹੀ ਦਵਾਈ ਸੀ ਨਾ, ਉਹ ਜਿਹੀ ਅੱਖ ਕਰ ਦਿੰਦੀ ਸੀ ਸਾਫ਼। ਕਿੰਨੀ ਮੈਲੀ ਅੱਖ ਹੁੰਦੀ, ਕਿੰਨੀ ਲਾਲੀ ਹੁੰਦੀ ਅੱਖ ਦੇ ਵਿੱਚ, ਕਿੰਨਾ ਹੀ ਪੇਨ ਹੁੰਦਾ, ਵਾਹ ਕਮਾਲ ਸੀਗੀ ਉਹ ਦਵਾਈ ਦੇ ਮਗਰ ਮੈਨੂੰ ਕਈ ਸਾਲ ਸਾਲ ਮੈਂ ਉਹ ਦਵਾਈ ਵਰਤੀ ਤੇ ਮੇਰੇ ਵਧੀਆ ਨਿਗਾਹ ਰਹੀ, ਕੋਈ ਦਿੱਕਤ ਨਹੀਂ ਸੀ। ਗਰਮੀ ਕਿੰਨੀ ਟੱਪੀ ਜਾਂਦੀ, ਕਿੰਨੀ ਟੱਪੀ ਜਾਂਦੀ। ਤੇ ਹੁਣ ਵੀ ਫਿਰ ਮੇਰੇ ਆਉਂਦੀ ਆਉਂਦੀ ਜਿਹੜੀ ਗਰਮੀ ਆਉਂਦੀ ਆਉਂਦੀ ਕੰਮ ਕਰ ਗਈ, ਹੈ ਨਾ। ਤੇ ਅੱਜ ਫਿਰ ਮੈਂ ਆਹ ਸੀਸੀ ਮੰਗਵਾਈ ਹੈ, ਇਹ ਸੀਸੀ ਮੈਂ ਤੁਹਾਨੂੰ ਵਿਖਾਉਣੀ ਹੈ ਵੀ ਅੱਜ ਇਹ ਕਿਵੇਂ ਦੀ ਸੀਸੀ ਆਈ ਆ, ਤੇ ਤੁਹਾਨੂੰ ਵੀ ਯਾਦ ਆ ਜਾਣਾ ਪੜਕ ਦੇਣੇ ਵੀ ਹਾਂ ਆਹੀ ਚੀਜ਼ਾਂ ਚੱਲਦੀਆਂ ਸੀ। ਸੀਲ ਲੱਗੀ ਹੋਈ ਹੈ ਜੀ, ਦੇਖ ਸਕਦੇ ਹੋ, ਜਮਾਂ ਨਿੱਕੀ ਜਿਹੀ ਸੀਸੀ ਹੈ, ਬਿਲਕੁਲ ਛੋਟੀ ਜਿਹੀ ਸੀਸੀ ਹੈ। ਤੇ ਜਿਹੜਾ ਇਸ ਦਾ ਢੱਕਣ ਹੈ ਉਹ ਤੁਹਾਨੂੰ ਵਿਖਾਵਾਂਗੇ ਆਪਾਂ। ਆਹ ਆਇਆ ਜੀ ਇਸ ਦਾ ਢੱਕਣ। ਪਹਿਲਾਂ ਤੁਹਾਨੂੰ ਦਰਸ਼ਕੋ ਯਾਦ ਹੋਣਾ ਕਿ ਐਵੇਂ ਦੀਆਂ ਹੀ ਸੀਸੀਆਂ ਜਿਹੜੀਆਂ ਇਹਨਾਂ ਦੀਆਂ ਆਉਂਦੀਆਂ ਸੀਗੀਆਂ ਦਵਾਈ ਵਾਲੀਆਂ, ਤੇ ਉੱਤੇ ਢੱਕਣ ਇਸ ਤਰੀਕੇ ਦੇ ਹੀ ਆਉਂਦੇ ਸੀਗੇ। ਇੱਧਰ ਦੇਖੋ, ਜਿਵੇਂ ਚਿੜੀ ਦੀ ਚੁੰਝ ਹੁੰਦੀ ਆ, ਆਹ ਵਾਲਾ ਢੱਕਣ, ਠੀਕ ਹੈ। ਤੇ ਇਹਦੇ ਉੱਤੋਂ ਗਾਇਜ਼ ਇੱਕ ਢੱਕਣ ਹੋਰ ਆ ਵੀ ਡੁੱਲੇ ਨਾ, ਕਿਉਂਕਿ ਇਸ ਦੇ ਵਿੱਚ ਤਾਂ ਆਪਾਂ ਸੁਰਾਖ ਕਰ ਲਾਂਗੇ। ਆਹ ਢੱਕਣ ਉੱਤੇ ਸੇਫ ਵਾਸਤੇ ਆ ਵੀ ਉਹ ਨੁਕਸਾਨ ਆਪਣਾ ਨਹੀਂ ਹੁੰਦਾ ਦਰਸ਼ਕੋ, ਕਿਉਂਕਿ ਇਹ ਇਸ ਤਰੀਕੇ ਲੱਗ ਜਾਂਦੀ ਹੈ ਉੱਤੇ, ਵਧੀਆ ਇਸ ਨੂੰ ਕਵਰ ਕਰ ਲੈਂਦੀ ਆ, ਦਵਾਈ ਬਾਹਰ ਨਹੀਂ ਡੁੱਲਦੀ, ਜਿਵੇਂ ਮਰਜ਼ੀ ਸ਼ੀਸ਼ੀ ਡਿੱਗ ਪਏ, ਹੈ ਨਾ। ਪਹਿਲੀ ਚੀਜ਼ ਤਾਂ ਆਹ ਸੀਗੀ ਦਰਸ਼ਕੋ, ਤੇ ਦੂਜੀ ਚੀਜ਼ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਦੂਜੀ ਚੀਜ਼ ਕਿਹੜੀ ਆ। ਤੇ ਹੁਣ ਮੈਨੂੰ ਲੋੜ ਹੈ, ਇਸ ਨੂੰ ਮੈਂ ਪੱਟ ਲੂੰਗੀ ਸੀਲ ਨੂੰ, ਤੇ ਉੱਤੇ ਲਾ ਦਿਆਂਗੇ ਜੀ ਆਪਾਂ ਇਸ ਦੇ। ਪੂਰਾ ਜਾਬਤਾ ਕਰਕੇ ਬਣਾਈ ਹੈ ਜੀ, ਪੂਰਾ ਜਾਬਤਾ ਕਰਕੇ ਇਸ ਦੇ ਉੱਤੇ ਕਵਰ ਲਾਇਆ। ਆ ਕੈਂਚੀ ਦੀ ਸਹਾਇਤਾ ਨਾਲ ਦਰਸ਼ਕੋ ਮੈਂ ਇਹਨੂੰ ਪੱਟਦੀ ਹਾਂ। ਆ ਲਓ ਜੀ, ਇਹਨੂੰ ਆਪਾਂ ਹਟਾ ਦਿਆਂਗੇ। ਹਟੂਗੀ ਤਾਂ ਥੋੜ੍ਹੀ ਜਿਹੀ ਔਖੀ ਆ। ਦੇਖੋ ਜੀ, ਸਿਲਵਰ ਦੀ ਹੈ, ਤਿੱਖੀ ਹੈ, ਬਿਲਕੁਲ ਬਲੇਟ ਵਰਗੀ ਹੈ ਤਿੱਖੀ। ਤੇ ਆਹ ਢੱਕਣ ਲੱਗਿਆ ਜੀ ਉੱਤੇ, ਇਹ ਢੱਕਣ ਆਪਾਂ ਹਟਾ ਦਿਆਂਗੇ। ਵਾਓ। ਹੂੰ ਤੇ ਆਪਾਂ ਸ਼ੀਸ਼ੀ ਤੁਹਾਨੂੰ ਬਣਾ ਕੇ ਦਿਖਾ ਹੀ ਦਿੰਨੇ ਆ ਵੀ ਕਿਵੇਂ ਦੀ ਸ਼ੀਸ਼ੀ ਬਣ ਜੂਗੀ। ਦੇਖੋ ਜੀ, ਆਹ ਬਣ ਚੁੱਕੀ ਹੈ ਸ਼ੀਸ਼ੀ, ਨਾ ਇਹ ਡਿੱਗੇ ਨਾ ਡੁੱਲੇ ਨਾ ਕੁਛ ਨਹੀਂ ਹੁੰਦਾਗਾ। ਇਸ ਤਰੀਕੇ ਦੀ ਸ਼ੀਸ਼ੀ ਤੁਸੀਂ ਵੀ ਲਿਆਓ ਤਾਂ ਕਿ ਆਪਾਂ ਨੂੰ ਜਿਹੜੀ ਕਈ ਵਾਰੀ ਦੂਜੀਆਂ ਹੁੰਦੀਆਂ ਬੂੰਦ ਬੂੰਦ ਕਰਕੇ ਡੁੱਲਦੀ ਰਹਿੰਦੀ, ਆਪਣਾ ਨੁਕਸਾਨ ਹੋ ਜਾਂਦਾ ਹੈ ਨਾ। ਤੇ ਆਹ ਬਣਾ ਲਈ ਹੈ ਜੀ ਮੈਂ ਅੱਖ 'ਚ ਪਾਉਣ ਵਾਲੀ ਸ਼ੀਸ਼ੀ। ਦੂਜੀ ਚੀਜ਼ ਆਪਾਂ ਤੁਹਾਨੂੰ ਵਿਖਾਵਾਂਗੇ ਜੀ, ਉਹ ਕਿਹੜੀ ਆ, ਸਦੀਆਂ ਪੁਰਾਣੀ ਜਿਹੜੀ ਉਹ ਚੱਲੀ ਆ ਹੈ ਨਾ, ਤੇ ਹੁਣ ਉਹ ਗਾਇਬ ਹੀ ਹੋ ਚੁੱਕੀਆਂ, ਬਿਲਕੁਲ ਗਾਇਬ ਹੋ ਗਈਆਂ। ਆਪਾਂ ਤੁਹਾਨੂੰ ਉਹ ਚੀਜ਼ ਵਿਖਾਵਾਂਗੇ। ਹਾਂਜੀ ਦਰਸ਼ਕੋ, ਦੂਜੀ ਚੀਜ਼ ਆ ਰੀਲ, ਟੇਪ ਦੀ ਰੀਲ ਹੈ ਜੀ ਇਹ, ਕਿਉਂਕਿ ਅੱਜ ਕੱਲ੍ਹ ਐਲ ਸੀ ਡੀਆਂ ਹੋ ਗਈਆਂ, ਪਹਿਲਾਂ ਟੇਪਾਂ ਚੱਲੀਆਂ, ਪਹਿਲਾਂ ਰੇਡੀਓ ਚੱਲੇ, ਫਿਰ ਟੇਪਾਂ ਚੱਲ ਗਈਆਂ, ਟੇਪਾਂ ਤੋਂ ਬਾਅਦ ਫਿਰ ਪਹਿਲਾਂ ਵੀ ਸੀ ਆਰ ਚੱਲੇ, ਫਿਰ ਸੀਡੀਆਂ ਚੱਲ ਗਈਆਂ, ਸੀਡੀ ਤੋਂ ਬਾਅਦ ਫਿਰ ਹੁਣ ਤੁਹਾਨੂੰ ਪਤਾ ਵੀ ਐਲ ਸੀ ਡੀਆਂ ਟੰਗ ਲਈਆਂ। ਇਹਨਾਂ ਚੀਜ਼ਾਂ ਦੀ ਬਿਲਕੁਲ ਲੋੜ ਨਹੀਂ ਰਹੀ। ਅਤੇ ਪਰ ਇਹ ਚੀਜ਼ਾਂ ਬਹੁਤ ਹੈ ਨਾ, ਕਮੈਂਟ ਕਰਕੇ ਦੱਸਿਓ ਕਿਹਨੂੰ ਕਿਹਨੂੰ ਪੁਰਾਣੀ ਯਾਦ ਆਈ ਆ। ਦੋ ਚੀਜ਼ਾਂ ਦੇਖ ਕੇ ਬਹੁਤ ਪੁਰਾਣੀ ਯਾਦ ਆਈ ਆ। ਦੇਖੋ ਇਹ ਦੋ ਚੀਜ਼ਾਂ ਜੀ ਬੜੀਆਂ ਵਧੀਆ ਹੈ ਨਾ, ਯਾਦ ਦਵਾਤੀ ਇਹਨਾਂ ਨੇ, ਕਿਉਂਕਿ ਬਹੁਤ ਜ਼ਿਆਦਾ ਸੁਣੀਆਂ ਰੀਲਾਂ ਆਪਾਂ। ਤੇ ਠੀਕ ਹੈ ਜੀ, ਆਪਾਂ ਇਸੇ ਤਰ੍ਹਾਂ ਆਉਂਦੇ ਰਵਾਂਗੇ ਨਵੇਂ ਨਵੇਂ ਬਲੌਗ ਲੈ ਕੇ, ਤੇ ਤੁਸੀਂ ਵੀ ਦਰਸ਼ਕੋ ਬਣੇ ਰਹੋ। ਮਿਲਦੇ ਹਾਂ ਫਿਰ ਆਪਾਂ ਕੱਲ੍ਹ ਦੇ ਬਲੌਗ 'ਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।